ਸਤਨਾਮੁ ਸ਼੍ਰੀ ਵਾਹਿਗੁਰੂ ਸਾਹਿਬ ਜੀ ਰਾਮ ਕਲੀ ਮਹਲਾ ਪੰਜਵਾਂ ਰੁੱਤੀ ਸਨੋ ਓ ਓ ਅੰਕਾਰ ਸਤ ਗੁਰ ਪਰਸਾਦ ਕਰ ਬੰਦਨ ਪ੍ਰਭ ਪਾਰ ਬ੍ਰਹਮ ਬਾਂਛੋ ਸਾਧ ਧੂ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਪਰਪੂਰ ਕੇ ਲੇਖ ਕਟਣ ਭੈ ਹਰਣ ਸੁਖ ਸਾਗਰ ਹਰ ਰਾਈ ਦੀਨ ਦਯਾਲ ਦੁਖ ਪੰਜਨ नानक नीत ते आए शांत जस गाह बड़ पागी हो कर कृपा भगवंत जियो रुति माह मूरत करी गोड़े उचरत स्वभावंत जियो ਗੋਣ ਰੰਗ ਰਤ ਧਨ ਤੇਜਨ ਜਿਨੇ ਇਕ ਮਨ ਧਿਆਇਆ ਸਫਲ ਜਨਮ ਪਹਿਆ ਤਨ ਕਾ ਜਨੇ ਸੋ ਪ੍ਰਭ ਪਾਇਆ ਪੁੰਨ দান ਨਾਲ ਤੁਲ ਕਰਿਆ ਹਰ ਸਰਬ ਪਾਪ ਹੰਤ ਜੀਐ ਬਿਨਵੰਤ ਨਾਨਕ ਸਮਰ ਜੀਵਾ ਜਨਮ ਮਰਨ ਰਹੰਤ ਜੀਓ ਸਲੋਕ ਉਦਮ ਅਗਮ ਅਗੋਚਰ ਚਰਨ ਕਮਲ ਨਮਸਕਾਰ ਕਥਨੇ ਸਾਤ ਤਦ ਭਵੈ ਸੇ ਨਾਨਕ ਨਾਮ ਆਧਾਰ ਸੰਤ ਸਰਣ ਸਾਜਨ ਪਰ ਸੁਆਮੀ ਸਿਮਰ ਅਨੰਤ ਸੋਕੇ ਤੇ ਹਰ ਆਥੀਆ ਨਾਨਕ ਜਪ ਭਗਵੰਤ ਸ਼ੰਤ ਰਤ ਸਰਸ ਬਸੰਤ ਮਾਹ ਚੇਤ ਵੈ ਸਾਖ ਸੁਖ ਮੈਸ ਜੀਉ ਹਰ ਜੀਉ ਨਾ ਹੋ ਮਿਲਿਆ ਮੌਨ ਆ ਮਨ ਤਨ ਸਾਸ ਜੀਉ ਕਰਨਾ ਹੋ ਨਹੀ ਚਲ ਅਨੰਦ ਸਾਹੀਏ ਚਰਨ ਕਮਲ ਪਰ ਫੁਲਿਆ ਸੁੰਦਰ ਸੁਗੜ ਸੋ ਜਾਣ ਬੀਤੈ ਗੋੜ ਗੋਵਿੰਦ ਅਮੁੱਲਿਆ ਵੜ ਭਗ ਪਾਇਆ ਦੁਖ ਗਵਾਇਆ ਭਈ ਪੂਰਨ ਆਸ ਜਿਓ ਬਿਨਵੰਤ ਨਾਨਕ ਸਰਣ ਤੇਰੇ ਮਿਟੀ ਜਮ ਕੀ ਤ੍ਰਾਸ ਜਿਓ ਸਲੋਕ ਸਾਧ ਸੰਗਤ ਬਿਨ ਭਮ ਮੋਈ ਕਰਤੇ ਕਰਮ ਅਨੇਕ ਕੋਮਲ ਬੰਧਨ ਬਾਧਿਆ ਨਾਨਕ ਕਰਮ ਲੇਖ ਜੋ ਭਾਣੇ ਸਿ ਮਿਲਿਆ ਵਿਸੋੜੇ ਪੀਆਪ ਨਾਨਕ ਪ੍ਰਭ ਸਰਣਾਗਤੇ ਜੋ ਕ ਵਡ ਪਰਤਾਪ ਚੰਤ ਗ੍ਰੀਖ ਮਰਤ ਅਤ ਗਾ ਖੜੀ ਜੇਠੇ ਅਖੜ ਕਾਮ ਜਿਓ ਪ੍ਰੇਮ ਵਿਚੋ ਦਹਾਗਣੀ ਦ੍ਰਿਸਤਿ ਨਾ ਕਰੇ ਰਾਮ ਜਿਓ ਨਾ ਦ੍ਰਿਸਤਿ ਆਵੇ ਮਰਤ ਹਾਵੇ ਮਹਾਂ ਗਰਬ ਮੁਠੀਆਂ ਜਾਲਬਾਜ ਮਛਲੇ ਤੜ ਫੜਾਵੇ ਸੰਗ ਮਾਇਆ ਰੁੱਠੀਆ ਕਰ ਪਾਪ ਜੋਨੀ ਭੈ ਭੀਤ ਹੋਏ ਦੇ ਸਾਸਨ ਜਾਮ ਜੀਏ ਬੇਨਵੰਤ ਨਾਨਕੀ ਓਟ ਤੇਰੇ ਰਾਖ ਪੂਰਨ ਕਾਮ ਜਿਓ ਸਲੋਕ ਸਰਦਾ ਲਾਗੇ ਸੰਗ ਪ੍ਰੀਤਮੈ ਇਕ ਤਿਲ ਰਹਿਣ ਨਾ ਜਾਏ ਮਨ ਤਨੇ ਅੰਤਰ ਰਵਰਹਿ ਨਾਨਕ ਸਹਿਜ ਸੁਭਾਏ ਕਰ ਗਹਿ ਲੈਨੀ ਸਾਜਨਾ ਜਨਮ ਜਨਮ ਕੇ ਮੀਤ ਚਰਨਹ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਚੀਤ ਛੰਤ ਰਤ ਬਰਸ ਸੁਹੇਲੀਆ ਸਾਵਣ ਪਾਦਵੀ ਆਨੰਦ ਜਿਓ ਕਾਣ ਉਨਵ ਉਠ ਜਲ ਥਲ ਪੂਰੀਆ ਮਕਰੰਦ ਜਿਓ ਪ੍ਰਭ ਪੂਰ ਰਾਇਆ ਸਰਬ ਠਾਈ ਪਰ ਨਾਮ ਨਵਨਿਦ ਗ੍ਰਹਿ ਪਰੇ ਸਿਮਰ ਸਵਾਮੀ ਅੰਤਰ ਜਾਮੇ ਕੁਲ ਸਮੂਹ ਸਭ ਤਰੇ ਪ੍ਰੇਰੰਗ ਜਾਗੇ ਨਹ ਛਿਦਰ ਲਾਗੇ ਕਿਰਪਾ ਸਦ ਬਖਸੰਦ ਜੀਉ ਬਿਨਵੰਤ ਨਾਨਕ ਹਰਕੰਤ ਪਾਇਆ ਸਦਾ ਮਨ ਭਾਵੰਦ ਜੀਉ ਸਲੋਕ ਆਸ ਪਿਆਸੀ ਮੈਂ ਫਿਰਉ ਕਬ ਪਿਖਾਂ ਗੋਪਾਲ ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮੇਲਣ ਹਾਰ ਬਿਨ ਮਿਲ ਬਿਸਾਤ ਨਾ ਉਪਜੈ ਤਿਲ ਪਲ ਰਹਿਣ ਨਾ ਜਾਏ ਹਰ ਸਾਧ ਹੈ ਸਰਣਾਗਤੀ ਨਾਨਕ ਆਸ ਪੁਜਾਈ ਛੰਤ ਰੁੱਤ ਸਰਦ ਅਡੰਬਰ ਅਸੋਕਤ ਕੇ ਹਰ ਪਿਆਸ ਜਿਓ ਖੋਜੰਤੇ ਦਰਸ਼ਨ ਫਿਰਤ ਕਬ ਮਿਲਿਆ ਗੁਣ ਤਾ ਸਜੀਓ ਬੇਨਕੰਤ ਪਿਆਰੇ ਨਹਿ ਸੁਖ ਸਾਰੇ ਹਰ ਕੰਗਣ ਤ੍ਰਿਗਵਨ ਸੁੰਦਰ ਸੁਜਣ ਚਤਰ ਬੀਤੇ ਸਾਸ ਬਿਨ ਜੈਸ ਤਨ ਈਤ ਉਤ ਦਹ ਦਿਸ ਅਲੋਕਨ ਮਨ ਮਿਲਨ ਕੀ ਪ੍ਰਭ ਪਿਆਸ ਜਿਓ ਬਿਨਵੰਤ ਨਾਨਕ ਤਾਰਿ ਕਿਰਪਾ ਮਿਲਹੁ ਪ੍ਰਭ ਗੁਣ ਤਾਸ ਜਿਓ ਸਲੋਕ ਜਲਣ ਬੁਜੀ ਸੀਤਲ ਪਾਏ ਮਨ ਤਨ ਉਪਜੀ ਸਾਤ ਨਾਨਕ ਪ੍ਰਭ ਪੂਰਨ ਮਿਲੇ ਦਤਿਆ ਬਿਨ ਸੇ ਭਰਾਤ ਸਾਦ ਪਠਾਇ ਆਪ ਹਰ ਹਮ ਤੁਮ ਤੇ ਨਾਹੀ ਦੂਰ ਨਾਨਕ ਭ੍ਰਮ ਪੈ ਮਟ ਗਏ રામણ રામ પરપૂર શાંત રત સિસિ અર શીતલ હર પ્રગટ મંગર પોય જીઓ જલન બુજી દર્સ પાયા બિન સે માયા throh જીઓ સબ કામ પુર મિલ હજૂર હર ચરણ સેવક સેવેયા ਹਰ ਢੋਰ ਸਿਗਾਰ ਸਬਰਸ ਗੁਣ ਗਾਉ ਅਨਖ ਅਪੇਵਿਆ ਪਾਉ ਭਗਤ ਗੋਵਿੰਦ ਬੰਛਤ ਜਮਨਾ ਸਾਕੇ ਜੋ ਜੀਏ ਬਿਨਵੰਤ ਨਾਨਕ ਪ੍ਰਭ ਆਪ ਮੇਲੇ ਤਹਿਨਾ ਪ੍ਰੇਮ ਵਿਛੋਹ ਜੀਉ ਸਲੋਕ ਹਰ ਤਨ ਪਾਇਆ ਸੁਹਾਗ ਗਣੇ ਢੋਲਤ ਨਾਹੀ ਚੀਤ ਸੰਤ ਸੰਜੋਗੀ ਨਾਨਕਾ ਗ੍ਰਹ ਪ੍ਰਭ ਗਟੇ ਪ੍ਰਭ ਮੀਤ ਨਾਦ ਬਨੋਦ ਆਨੰਦ ਕੋਡ ਪ੍ਰੇਪ੍ਰੀਤਮ ਸੰਗ ਬਨੇ ਮਨ ਬਾਛਤ ਫਲ ਪਾਇਆ ਹਰ ਨਾਨਕ ਨਾਮ ਭਨੇ ਛੰਤ हे मकर ऋतु मन भावते माग भगण गुणवंत जिया सखी सहेली गौ मंगल गृह आए हरकंत जिया गृह लाल आए मनत आए सेज सुंदर सोहिया वन तृण तृपवन पय हरिया देख दर्शन मोहिया ਮੇਲੇ ਸੋ ਆਮੀ ਇਛ ਪੰਨੇ ਮਨ ਜਪਿਆ ਨਿਰਮਲ ਮੰਤ ਜਿਓ ਬੇਨਵੰਤ ਨਾਨਕ ਨਿਤ ਕਹੋ ਰਲਿਆ ਹਰ ਮਿਲੇ ਸ੍ਰੀ ਧਰਕੰਤ ਜਿਓ ਸਲੋਕ ਸੰਤ ਸਹਾਈ ਜੀ ਕੇ ਭਵ ਜਲ ਤਾਰਨ ਹਾਰ ਸਬਤੇ ਉੱਚ ਜਾਣਿਆ ਹੈ ਨਾਨਕ ਨਾਮ ਪਿਆਰ ਜਿਨ ਜਾਨਿਆ ਸਈ ਤਰੇ ਸੇ ਸੂਰ ਸਬੀਰ ਨਾਨਕ ਤਨ ਬਲ ਹਾਰਣ ਹਰ ਜਾਪੇ ਉਤਰ ਤੀਰ ਛੰਤ ਚਰਨ ਬਿਰਾਜਤ ਸਬੇ ਉਪਰ ਮਿਟਿਆ ਸਗਲ ਕਲੇਸ਼ ਜਿਓ ਆਵਣ ਜਾਵਣ ਦੁਖ ਹਰੇ ਹਰ ਭਗਤ ਕੀ ਆ ਪਰਵੇਸ ਜਿਓ ਹਰ ਰੰਗ ਰਤ ਸਹਜ ਮਤ ਤਿਲ ਨਾ ਮਨ ਤੇ ਬੀਸਰ ਤਜ ਆਪ ਸਰਣੀ ਪਰ ਚਰਣੀ ਸਰਬ ਗੁਣ ਜਗਦੀਸਰਾ गोविंद गुणनिद श्रीरंग स्वामी आद कौ आदेश जियो बेनवंत नानक मया तारो जग-जग एक वेस जियो गोविंद गुणनिद श्रीरंग स्वामी आद कौ आदेश जियो नवत नानक मया तारा जुग जुगो हिकु वाहिगुरुू जीा खालसा वाहिगुरू जी की फत